ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ। ਅੱਜ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਤੇ ਤਿੰਨੇ ਤੋਕੜਾਂ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਚੰਗੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਚੈੱਕ ਪਾਸ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਤਿੰਨ ਹੀ ਮੱਝਾਂ ਵਾ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਅਏ ਮਸਾਂ ਹੀ ਦਰਸ਼ਨ ਹੋਏ ਤੁਹਾਡੇ।
ਓਏ ਅਸੀਂ ਫਿਰ ਭਾਜੀ ਤੁਹਾਨੂੰ ਦੱਸਿਆ ਵੋਟਾਂ ਬਾਟਾਂ 'ਚ ਲੱਗੇ ਰਹੇ ਹਾਂ।
ਵੋਟਾਂ ਦਾ ਪੂਰਾ ਜ਼ੋਰ ਰਿਹਾ ਕਿ ਫਿਰ?
ਅਸੀਂ ਐਤਕੀ ਪਾਰਟੀ ਨਵੀਂ ਮੰਨ ਲਾ ਜੁਆਇਨ ਕੀਤੀ ਭਾਈ ਅੰਮ੍ਰਿਤਪਾਲ ਦੇ ਮਗਰ।
ਅੱਛਾ। ਅੱਛਾ।
ਆਹੋ, ਫਿਰ ਤਾਂ ਕਰਕੇ ਅਸੀਂ ਉਸ ਕੰਮ 'ਚ ਭੱਜੇ ਰਹੇ ਹਾਂ।
ਠੀਕ ਠੀਕ ਹੈ।
ਹਾਂ, ਸਿਮਰਜੀਤ ਮਾਨ ਦੀ ਪਾਰਟੀ ਜੀ।
ਤੇ ਅੱਛਾ ਅੱਛਾ, ਆਹੋ ਆਪਣੇ ਇੱਧਰ।
ਹਾਂਜੀ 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 ਹਾਂਜੀ, ਪਹਿਲੀ ਵਾਰੀ ਬੂਥ ਲਾਇਆ ਅਸੀਂ ਉਹਨਾਂ ਦਾ।
ਹਾਂਜੀ, ਉਹਨਾਂ ਦੇ।
ਅਸੀਂ ਮੁੰਡੇ ਹੀ ਹਾਂ 10 12 ਇਕੱਠੇ ਹੋ ਗਏ ਨਾ।
ਅੱਛਾ ਅੱਛਾ ਅੱਛਾ।
ਆਹੋ, ਫਿਰ ਮੈਂ ਕਿਹਾ ਚੱਲ ਕੋਈ ਨਹੀਂ।
ਫਿਰ ਬੂਥ ਲਾਇਆ ਉੱਥੇ ਕਿ ਪੂਰੇ ਰੌਣਕ ਲੱਗੀ ਕਿ ਫਿਰ?
ਹਾਂ, ਪੂਰੇ ਪੂਰੇ, ਹਾਂਜੀ ਹਾਂਜੀ।
ਠੀਕ, ਤਾਂਹੀਓ ਫਿਰ ਹਫ਼ਤਾ 10 ਦਿਨ ਉੱਧਰ ਹੀ ਨਿਕਲ ਗਿਆ ਨਾ।
ਹਾਂ, ਉਧਰ ਹੀ ਨਿਕਲ ਗਏ ਸੀ ਤੇ ਹਰਪ੍ਰੀਤ ਭਾਜੀ ਮੈਂ ਡੰਗਰਾਂ ਦਾ ਲੈਂਦਾ ਰਿਹਾ ਇੱਕ ਦੋ ਵਿੱਚੋਂ।
ਅੱਛਾ।
ਇਸ ਤਰ੍ਹਾਂ ਲੋਕਲ ਹੀ ਵੀਰ ਲੈ ਜਾਂਦੇ ਰਹੇ। ਹੁਣ ਮੈਂ ਤੁਹਾਨੂੰ ਵੇਖ ਲਓ ਰਾਤੀ ਫੋਨ ਕੀਤਾ ਸੱਜਣਾ ਮਈਆਂ ਕਰਕੇ, ਤੇ ਸੱਜਣਾ ਮਈਆਂ ਸੀ ਤੇ ਉਹ ਫਿਰ ਸਵੇਰੇ ਇਸ ਵਕਤ ਹੀ ਚਲ ਗਈਆਂ, ਤੁਹਾਡੇ ਸਾਹਮਣੇ ਹੀ ਗਈਆਂ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ। ਉਹ ਚਲ ਗਈਆਂ ਤੇ ਹੁਣ ਤੇ ਹੁਣ ਤੋਕੜਾਂ ਗੱਭਣਾਂ ਹੀ ਰਹਿ ਗਈਆਂ ਫਿਰ।
ਉਹ ਫਿਰ ਮੈਂ ਕਿਹਾ ਹੁਣ ਵੀਰ ਨੂੰ ਮੋੜਨਾ ਕਿ ਤੋਕੜਾਂ ਗੱਭਣਾਂ ਦੀ ਪਾ ਦਿੰਨੇ ਆ।
ਠੀਕ ਆ, ਚਲੋ ਨਾਮ ਦੱਸ ਦੇ ਇੱਕ ਵਾਰੀ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
9592364209 ਭਾਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਆ ਜਿਹੜੀ ਆ ਇੱਥੋਂ ਕਰ ਲਈਏ ਆਪਾਂ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ 4 ਮਹੀਨਿਆਂ ਦੀ ਜੀ ਤੇ 5 ਕਿਲੋ ਇਹਦੇ ਥੱਲੇ ਦੁੱਧ ਜੀ।
ਅੱਛਾ, 4 ਮਹੀਨੇ ਚੈੱਕ ਪਾਸ ਤੇ 5 ਕਿਲੋ ਦੁੱਧ।
ਹਾਂ, ਕੋਈ ਵੀ ਚੈੱਕ ਕਰਾ ਕੇ ਸਾਡੇ ਘਰੋਂ ਖੜੇ, ਇੱਥੋਂ ਲਾਗੋਂ ਆਪਣੇ ਬਿਲਕੁਲ ਲਈ ਆ।
ਠੀਕ ਹੈ, ਖੋਲੋ ਹਾਂ ਫਿਰ ਤੋਰੀਏ।
ਖੋਲ ਦਿੰਦੇ ਭਾਜੀ। ਤੀਸਰੇ ਸੂਏ ਹੈਪੀ ਭਾਜੀ ਗਾਂ ਸੂਣੀ ਜੀ, ਤੇ ਦੁੱਧ ਵੀ ਝੋਟੀ 10 ਕਿਲੋ ਤੋਂ ਪਲੱਸ ਹੀ ਦੇ ਦੀ ਰਹੀ ਜੀ।
ਅੱਛਾ, ਠੀਕ ਆ।
ਹਾਂਜੀ,
ਤੇ ਕੀ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਨਾ ਜਾਇਜ਼ 50,000 ਜੀ, 48 ਦੀ ਦੇ ਦਈਏ।
ਅੱਛਾ, 48,000 ਦੀ।
ਹਾਂਜੀ, ਕਰ ਦੋ ਆ, ਕਰ ਦੋ ਤੁਸੀਂ ਆਪ।
ਵਿੱਚੋਂ ਕਰ ਦਈਏ ਕਿ ਮਾਨਤਾਨ? ਜੈਸ ਨੂੰ ਕਰ ਦੋ, 45 ਦੇ ਦਈਏ ਫਿਰ।
ਠੀਕ ਹੈ ਭਾਜੀ, 45,000 ਦੀ ਜਿਹੜਾ ਕੋਈ ਵੀਰ ਮੈਂ ਲੈ ਜੂ ਨਾ, ਇਹਦਾ ਜਿਹੜਾ 5 ਕਿਲੋ ਹੀ ਦੁੱਧ ਆ ਉਹ 10 ਕਿਲੋ ਵਰਗਾ ਜੀ।
ਅੱਛਾ ਅੱਛਾ ਅੱਛਾ।
ਤੇ ਮੰਨ ਲਓ 36 37 38 ਹਜ਼ਾਰ ਦੀ ਦੁੱਧ ਹੀ ਆ। ਮੈਂ ਗਾਂ ਗੱਭਣੇ ਚੈੱਕ ਕਰਾ ਕੇ, ਆਪਾਂ ਚੈੱਕ ਕਰਾਈ ਹੈ।
ਨਾਲੇ ਇਹ ਹੈ ਕਿ ਗਾਂ ਗੱਭਣ ਵੀ ਆ। ਠੀਕ ਆ, ਚੈੱਕ ਪਾਸ ਆ ਨਾ ਪੂਰੇ?
ਹਾਂ, ਆਪਾਂ ਕਰਾਈ ਚੈੱਕ।
ਠੀਕ ਆ।
ਹਾਂ,
ਤੇ ਆ ਜਿਹੜੀ ਆ ਹੁਣ ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ 6 ਮਹੀਨਿਆਂ ਦੀ ਹੋ ਗਈ ਜੀ।
6 ਮਹੀਨੇ ਦੀ ਚੈੱਕ ਪਾਸ ਆ।
ਕੱਲ ਦੀ 2 ਤਰੀਕ ਦੀ 6 ਮਹੀਨੇ ਹੋ ਗਈ, ਸਤਵਾਂ ਲੱਗ ਗਿਆ ਇਹਦੇ ਕੋਲ ਲੀਟਰ ਵਾਲਾ 4-5 ਕਿਲੋ।
ਤੇ ਦੁੱਧ ਕਿੰਨਾ ਇਹਦੇ ਕੋਲ? ਅੱਛਾ, ਠੀਕ ਆ।
ਹਾਂ ਹਾਂਜੀ, ਇਹ ਦੋਵੇਂ ਹਰਿਆਣੇ ਦੀਆਂ ਝੋਟੀਆਂ ਜੀ।
ਬਾਕੀ ਇਹ ਕਿ ਇਹ ਦੋਵੇਂ ਭਾਰੀਆਂ ਵੱਡੀਆਂ ਝੋਟੀਆਂ। ਠੀਕ ਆ।
ਹਾਂਜੀ,
ਤੇ ਇਹਨਾਂ ਸੱਜਰਾਂ ਨੇ ਦੁੱਧ ਚੰਗਾ ਕੱਢਿਆ ਨਾ।
ਇਹ ਤਾਂ ਭਾਜੀ 15 ਤੋਂ ਪਲੱਸ ਦਿੱਤਾ, ਇਹ ਝੋਟੀ ਨੇ 18 ਕਿਲੋ ਤੋਂ।
ਅੱਛਾ ਅੱਛਾ
ਹਾਂ, ਇਹਦੀ ਨਾਲ ਹੀ ਜਾਣਕਾਰੀ ਦੇ ਦਿੰਦਾ, ਇਹ 5 ਮਹੀਨਿਆਂ ਦੀ ਹੋ ਗਈ ਜੀ।
ਅੱਛਾ, ਚਲੋ ਪਹਿਲਾਂ ਇਹ ਵਿਖਾ ਦਈਏ, ਫਿਰ ਐਵੇਂ ਭੁਲੇਖਾ ਲੱਗੂਗਾ।
ਹਾਂਜੀ, ਇਹੋ ਵਿਖਾ ਲਈਏ। ਠੀਕ ਹੈ ਭਾਜੀ, ਮੈਂ ਤੋੜ ਦਿੰਦਾ ਹੈ।
ਹਾਂ, ਤੋਰ ਦੋ। ਇਹ 6 ਮਹੀਨਿਆਂ ਦੀ ਜੇ।
ਇਹ ਛਿਆਂ ਦੀ ਕੱਲ ਦੀ ਹੋ ਗਈ ਜੀ। ਹਾਂਜੀ, ਮਨਜੋਤ ਭਾਜੀ ਆ ਗਿਆ ਜੀ ਆਪਣਾ।
ਮਨਜੋਤ ਤੇ ਹੁਣੇ ਬੈਟ ਬਾਲ ਖੇਡਣ ਦਿਆ ਸੀ।
ਆਹੋ, ਉਹਨਾਂ ਟੀਕੇ ਲਾ ਕੇ ਬਹਿ ਗਿਆ, ਵੇਖ ਲਓ। ਬਾਕੀ ਕੋਈ ਟੀਕਾ ਨਹੀਂ ਇਹਨੂੰ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ
ਇਹ ਜਿਹੜੀਆਂ ਹੁਣ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ, ਇੱਕ ਆਹ ਦੇਖੋ, ਦੋਵੇਂ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਭਾਰੀਆਂ ਝੋਟੀਆਂ ਵਾ, ਜਿਹੜੀਆਂ ਚੰਗੀ ਸਾਂਭ ਵਾਲੀਆਂ ਵਾ, ਜਿਹੜੀਆਂ ਦੇਖ ਸਕਦੇ ਪਿੱਛੋਂ ਵੀ ਚੰਗੀ ਸਾਂਭ ਹੋਈ ਆ ਤੇ ਗਾਂਹ ਵੀ ਕੋਈ ਵੀਰ ਚੰਗੀ ਸਾਂਭ ਕਰ ਲੇ ਤੇ ਚੰਗੀਆਂ ਝੋਟੀਆਂ ਤਿਆਰ ਹੋਣੀਆਂ ਏ।
ਹਾਂਜੀ, ਇਹਦਾ ਮੁੱਲ ਭਾਜੀ 70,000 ਦੀ ਝੋਟੀ ਦੇ ਦਈਏ ਆਪਾਂ,
ਤੇ ਇਹਦਾ ਮੁੱਲ ਵੀਰ ਜੀ ਫਿਰ 70,000 ਚੋਂ ਕਰੀਏ ਕੁਛ ਮਾਨਤਾ ਨਾ।
ਸਿਰਫ 2000 ਰੁਪਏ ਛੱਡਾਂਗੇ।
ਅੱਛਾ, 68,000 ਦੀ ਦੇ ਦੋਗੇ।
ਹਾਂਜੀ, 60 ਦੀ ਦਵਾਂਗੇ।
ਬਾਕੀ ਇਹ ਆ ਕਿ ਹੁਣ ਤੇ 60 ਲੱਗਣਾ ਵਾ, ਜਿੱਦਣ ਤਿਆਰ ਹੋਈਆਂ ਫਿਰ ਉਦਣ ਵੀ,
ਹਾਂਜੀ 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 ਭਾਜੀ, 1.5-1.5 ਲੱਖ ਆ, 1.5 ਲੱਖ ਦੀ ਝੋਟੀ ਆ।
ਤੇ ਉਦਣ ਵੀ ਚੰਗੀਆਂ ਤਿਆਰ ਹੋਣੀਆਂ।
ਅੱਜ ਤੋਂ 2 ਸਾਲ ਪਹਿਲਾਂ 1,28,000 ਦੀ ਆਈ, ਉਹ 2,18,000 ਦੀ ਆਈ ਝੋਟੀ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਚਲੋ ਵਿਕ ਜਾਣਗੀਆਂ, ਠੀਕ ਹੈ, ਨਹੀਂ ਤੇ ਆਪਾਂ ਤੇ ਚਲੋ ਪਾਉਣ ਨਾ ਹੁੰਦਾ, ਬਾਕੀ ਨੇ ਤੇ ਘਰ ਤੇ ਫਿਰ ਹੈਗੀਆਂ ਹੀ ਲੱਗੀਆਂ।
ਹਾਂਜੀ ਹਾਂਜੀ। ਤੇ ਆ ਜਿਹੜੀ ਹੁਣ ਇਹਦੇ ਕੋਲ 4 ਕਿਲੋ ਦੁੱਧ ਆ।
ਇਹਦੇ ਲਈ ਵੀ 4 ਕਿਲੋ ਜੀ ਦੁੱਧ। ਇਹ 5 ਮਹੀਨਿਆਂ ਦੀ ਹੋ ਗਈ।
ਇਹ ਪੰਜਾਂ ਦੀ ਆ। ਤੇ ਇਹਨੇ ਸੱਜਣ ਨੇ ਕਿੰਨਾ ਚਵਾਇਆ ਦੁੱਧ?
ਇਹਨੇ ਭਾਜੀ 18 ਤੋਂ ਪਲੱਸ ਚ ਆਇਆ ਜੀ।
ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ,
ਬਾਕੀ ਮਿਲਕ ਵੇਨ ਤੇ ਥਣ ਹਵਾਨੇ ਦੀਆਂ ਦੋਵੇਂ ਚੰਗੀਆਂ ਵਾ, ਉਹਦੇ ਵੀ ਆਪਾਂ ਥਣ ਦੇਖ ਸਕਦੇ ਆ, ਮਿਲਕ ਵੇਨ ਉਹਦੇ ਵੀ ਦੋਵੇਂ ਦੇਖਣ।
ਪੂਰੇ ਰਿਕਾਰਡ ਵਾਲੀਆਂ ਭਾਜੀ ਝੋਟੀਆਂ। ਮੰਨ ਲਓ ਦੀਵਾਲੀ ਤੇ ਝੋਟੀਆਂ ਸੁੰਦੀਆਂ ਭਾਜੀ, ਤੇ ਮੰਨ ਲਓ ਡਬਲ ਤੋਂ ਵੀ ਡਬਲ ਰਕਮ ਕਰ ਜਾਣੀ ਆ।
ਠੀਕ ਆ।
ਹਾਂਜੀ, ਇਹ ਮੰਨ ਲਓ ਕਮੇਟੀ ਆ ਹਿਸਾਬ ਨਾਲ,
ਕੱਦ ਕਾਠ ਇਹਦਾ ਵੀ ਪੂਰਾ ਜਵਾਨ ਆ।
ਪੂਰੀ ਵੱਡੀ ਝੋਟੀ ਹਰਿਆਣੇ ਦੀ ਆ।
ਪਿੱਠ ਪੁੜੇ ਤੋਂ ਕੱਦ ਕਾਠ ਤੋਂ ਇਹ ਵੀ ਚੰਗੀ ਆ ਜਿਹੜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਭਾਜੀ ਸੇਮ ਹੀ ਜੀ ਮੁੱਲ
ਕਿੰਨਾ ਕੁ?
ਇਹ ਵੀ 70 ਆ ਤੇ 68 ਦੀ ਇਹ ਵੀ ਦੇ ਦਾਂਗੇ।
ਇਹ ਵੀ 68।
ਤੇ ਜੇ ਕੋਈ ਵੀਰ ਜੋੜਾ ਲਊ, ਉਹਦਾ ਆਪਾਂ ਹੋਰ 2000 ਰੁਪਏ ਜੋੜੇ 'ਚ ਮਾਨ ਕਰਾਂਗੇ।
ਅੱਛਾ। ਅੱਛਾ, ਫਿਰ 67 67 ਦੀ ਦੇ ਦੋਗੇ?
ਫਿਰ 67 ਦੀ, 66 66,000 ਦੀ ਫਿਰ ਪੱਕੀ ਜੇ ਕੋਈ ਜੋੜਾ ਲਵੇ।
ਅੱਛਾ, ਠੀਕ ਆ।
ਹਾਂਜੀ।
ਠੀਕ ਹੈ, ਤੇ ਵੀਰ ਜੀ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ, ਤੇ ਹੁਣ ਆਪਾਂ ਮੰਨ ਲਓ ਵਿਹਲੇ ਹੋ ਗਏ ਆ।
ਹੁਣ ਲਗਾਤਾਰ ਕੰਮ ਚੱਲਿਆ ਕਰੂਗਾ।
ਤੇ ਲਗਾਤਾਰ ਵੀਡੀਓ ਪਾਇਆ ਕਰਾਂਗੇ ਸੱਜਰਾਂ ਦੀ ਵੀ। ਸੱਜਰਾਂ ਮਈਆਂ ਹਰਪ੍ਰੀਤ ਭਾਜੀ ਹੈਗੀਆਂ ਸੀ।
ਅੱਛਾ।
ਤੇ ਬਿਲਕੁਲ ਨਾੜੂ ਦੇ ਬੱਚੇ ਸੀ, ਜੋੜਾ ਹੀ ਦੀ ਜੋੜਾ ਹੀ ਵਿਕ ਗਿਆ।
ਠੀਕ ਆ।
ਅਸਲ ਮੈਂ ਉਹਦੇ ਕਰਕੇ ਹੀ ਵੀਡੀਓ ਪਾਉਣੀ ਸੀ।
ਠੀਕ ਆ।
ਫਿਰ ਤੁਹਾਨੂੰ ਟਾਈਮ ਦਿੱਤਾ, ਫਿਰ ਚੰਗੇ ਨਹੀਂ ਲੱਗੀਦਾ।
ਠੀਕ ਆ।
ਸਹੀ ਹੈ ਕਿ ਨਹੀਂ?
ਠੀਕ, ਬਾਕੀ ਇਹ ਹੈ ਕਿ ਜਿਹੜੀਆਂ ਤੋਕੜਾਂ ਗੱਭਣਾਂ ਵਾ, ਇਹ ਵੀ ਕੋਈ ਜਾ ਕੇ ਆਪਣੀ ਇੱਕ ਦੋ ਦਿਨਾਂ ਦੇ ਵਿੱਚ ਚੈੱਕ ਕਰਾ ਲੇ।
ਵੀਰ ਜੀ ਬੇਸ਼ੱਕ ਮੇਰੇ ਕੋਲ ਇੱਥੇ ਕਰਾ ਲੇ, ਘਰ ਜਾ ਕੇ ਵੀ ਚੈੱਕ, ਕਿਉਂਕਿ ਹੁਣ ਗਰਮੀ ਬੜੀ ਆ।
ਗਰਮੀ ਗੁਰਮੀ। ਹਾਂਜੀ। ਹਾਂਜੀ।
ਡੰਗਰ ਤੁਹਾਨੂੰ ਪਤਾ ਕਈ ਪਹਿਲਾਂ ਹੀ ਸੂਈ ਜਾਂਦੇ ਆ।
ਹਾਂਜੀ ਹਾਂਜੀ।
ਚੈੱਕ ਕਰਾ ਲੇ ਕੋਈ। ਬਾਕੀ ਇਹ ਹੈਗਾ ਹਰਪ੍ਰੀਤ ਭਾਜੀ ਵੀ ਸਾਡੇ ਘਰੋਂ ਖੜ ਕੇ ਕੋਈ 5 ਦਿਨਾਂ ਦੀ ਸਾਡੀ ਗਰੰਟੀ ਆ।
ਅੱਛਾ।
ਜਾ ਕੇ 5 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਈ।
ਉਹ ਤੋਂ ਬਾਅਦ ਕੋਈ ਗਰੰਟੀ ਨਹੀਂ।
ਉਸ ਤੋਂ ਬਾਅਦ 'ਚ ਫਿਰ ਤੁਹਾਨੂੰ ਪਤਾ ਹੁਣ ਕਈ ਗੱਲਾਂ ਕੋਈ ਵੀਰ ਵੰਡ ਗਰਮ ਪਾ ਦਿੰਦੇ, ਕਈ ਗੱਲਾਂ ਹੋ ਜਾਂਦੀਆਂ ਨਾ।
ਹਾਂ, ਕਈ ਕਿੱਦਾਂ ਵਾਧਾ ਘਾਟਾ ਆ ਜਾਂਦਾ।
ਬੇਸ਼ੱਕ ਮੈਂ ਤਾਂ ਕਹਿੰਦਾ ਪਹਿਲ ਦੇ ਆਧਾਰ ਤੇ ਸਾਡੇ ਘਰੇ ਚੈੱਕ ਕਰਾ ਕੇ ਖੜੋ।
ਇੱਥੇ ਚੈੱਕ ਕਰਾ ਕੇ ਖੜੋ, ਹਨਾ।
ਠੀਕ ਆ ਕਿ ਨਹੀਂ? ਕਿਉਂਕਿ ਆਪਾਂ ਕਰਾਈਆਂ, ਠੰਡੇ ਟੀਕੇ ਲਵਾਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਵੀ ਹੁਣ ਝੋਟੀ ਸਵੇਰੇ ਲਿਆਂਦੀ, ਉਹ ਵੀ ਚੈੱਕ ਕਰਾ ਕੇ ਤੇ ਟੀਕਾ ਲਵਾਤਾ ਠੰਡਾ।
ਹਾਂਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਭਾਜੀ ਹਰਪ੍ਰੀਤ।
ਅੱਜ ਸਾਰੀਆਂ ਹੀ ਤੋਕੜਾਂ ਗੱਭਣਾਂ ਹੀ ਆ, ਬਾਕੀ ਇੱਥੇ ਆ ਕੇ ਆਪਣੀ ਚੈੱਕ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।